ਸਤਿ ਸ੍ਰੀ ਅਕਾਲ ਜੀ, ਹੋਰ ਸਾਰੇ ਠੀਕ ਠਾਕ ਹੋ? ਸਵਾਗਤ ਹੈ ਤੁਹਾਡਾ ਢਿੱਲੋਂ ਪੰਜਾਬੀ ਬਲੌਗਰ ਤੇ, ਤੇ LAKHA DHILLON BHAINI WALA YouTube channel ਤੇ। ਅੱਜ ਆਪਾਂ ਲੈ ਕੇ ਆਉਣੇ ਇੱਕ ਨਵਾਂ ਬਲੌਗ, ਤੇ ਬਣੇ ਰਹੋ ਬਲੌਗ ਦੇ ਨਾਲ। ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਤੇ ਅੱਜ ਆਪਾਂ ਚੱਲਦੇ ਆਂਗੇ ਸੰਤ ਬਾਬਾ ਅਤਰ ਸਿੰਘ ਜੀ ਦੇ ਗੁਰਦੁਆਰਾ ਚੀਮਾ, ਇੱਧਰ ਸੁਨਾਮ ਏਰੀਏ 'ਚ, ਤੇ ਉੱਥੇ ਚੱਲਾਂਗੇ। ਬਣੇ ਰਹੋ, ਕਰਾਉਂਦੇ ਹਾਂ ਤੁਹਾਨੂੰ ਗੁਰੂ ਘਰ ਦੇ ਦਰਸ਼ਨ। ਬਣੇ ਰਹੋ ਬਲੌਗ ਦੇ ਨਾਲ। ਸਤਿ ਸ਼੍ਰੀ ਅਕਾਲ ਜੀ। ਆਪਾਂ ਨਹਾ ਕੇ ਤੇ ਗੱਡੀ ਰਾਤ ਧੋਤੀ ਸੀਗੀ, ਤੇ ਗੱਡੀ 'ਚ ਆਪਾਂ ਹੁਣ ਆ ਕੇ ਬਹਿ ਕਰ ਲਈ ਆਪਾਂ ਸਟਾਰਟ। ਤੇ ਰਾਤ ਧੋਤੀ ਸੀਗੀ, ਅੱਜ ਉਨੀ ਰੇਤਾ ਦੁਬਾਰੇ ਚੜ੍ਹ ਗਿਆ। ਇਹ ਆ ਮੇਰੇ ਨਾਲ ਰੱਬ ਦੀ ਬੇਇਨਸਾਫੀ। ਜਿੱਦਾਂ ਮੈਂ ਗੱਡੀ ਧੋ ਲਾਂ, ਉਦੋਂ ਮੇਰੇ ਨਾਲ ਐਂ ਹੁੰਦੀ ਹੁੰਦਾ। ਹੋਰ ਦੱਸੋ ਕਿਹਦੇ ਨਾਲ ਐਂ ਹੁੰਦੀ ਹੁੰਦੀ ਆ? ਵੀ ਜਿਸ ਦਿਨ ਤੁਸੀਂ ਆਪਦਾ ਟਰੈਕਟਰ, ਮੋਟਰਸਾਈਕਲ, ਗੱਡੀ ਧੋ ਲਓ ਤੇ ਉਸੇ ਦਿਨ ਹੀ ਰੱਬ ਨੇਰੀ ਤੇ ਮੀਂਹ ਪਾ ਦੇ। ਆਪਾਂ ਨਹਾ ਕੇ ਹੋ ਗਏ ਸੀ ਰੈਡੀ, ਤੇ ਮੰਮੀ ਗਈ ਆ ਚਾਚੇ ਕੇ ਕਨੀ ਰੋਟ ਲੈਣ, ਤੇ ਬਾਹਰ ਰੋਟ ਲੈ ਲੈਣ ਤੇ ਫਿਰ ਆਪਾਂ ਚੱਲਾਂਗੇ ਸੰਤ ਬਾਬਾ ਅਤਰ ਸਿੰਘ ਜੀ ਦਾ ਗੁਰਦੁਆਰਾ ਚੀਮੇ ਉੱਥੇ। ਹੁਣ ਆਪਾਂ ਚੱਲ ਪਏ ਸੀਗੇ ਜੀ ਮਾਸੀ ਕੇ ਘਰ ਨੂੰ। ਤੁਸੀਂ ਮੈਨੂੰ ਰੋਜ਼ ਹੀ ਕਹੋਗੇ ਵੀ ਮਾਸੀ ਕੇ ਮਾਸੀ ਕੀ ਲਈ ਰੱਖਦਾ ਸਾਰਾ ਦਿਨ। ਫਿਰ ਮੇਰਾ ਹੋਰ ਕਿਸੇ ਪਾਸੇ ਜਾਣ ਦਾ ਕੰਮ ਹੀ ਨਹੀਂ, ਮੈਂ ਕੰਮ ਹੀ ਦੋ ਤਿੰਨ ਹੁੰਦੇ ਆ, ਜਾ ਉੱਧਰ, ਜਾ ਉੱਧਰ। ਹੁਣ ਆਪਾਂ ਚੱਲ ਪਏ ਸੀਗੇ ਜੀ ਇੱਧਰ ਮਾਸੀ ਕੇ ਵਾਲੀ ਸੜਕ ਮੁੜ ਗਏ ਸੀ। ਤੇ ਹੁਣ ਆਪਾਂ ਚੱਲਦੇ ਆਂਗੇ ਉੱਥੇ ਬੱਬੂ ਨੂੰ ਚੜਾ ਕੇ। ਆ ਗਿਆ ਜੀ ਆਪਣਾ ਮਾਸੀ ਦਾ ਘਰ। ਤੇ ਬਸ ਹੁਣ ਇੱਥੋਂ ਆਪਾਂ ਚੱਲਦੇ ਹਾਂ। ਆਪਾਂ ਹੁਣ ਮਾਸੀ ਦੇ ਘਰੋਂ ਚੱਲ ਕੇ ਪਹੁੰਚ ਗਏ ਸੀ ਭੀਖੀ। ਇਹ ਹੈ ਭੀਖੀ ਸ਼ਹਿਰ, ਤੇ ਇਹ ਰੋਡ ਦੇ ਉੱਤੇ ਹੀ ਹੈਗਾ ਜੀ ਭੀਖੀ ਸ਼ਹਿਰ। ਤੇ ਇੱਥੋਂ ਆਪਾਂ ਲੈਣੀ ਆ ਕੋਲਡ ਡਰਿੰਕ, ਤੇ ਹੁਣ ਆਪਾਂ ਲੈਂਦੇ ਹਾਂ ਇੱਥੇ ਬ੍ਰੇਕ। ਜੀ ਹੁਣ ਆਪਾਂ ਖੜ੍ਹ ਗਏ ਸੀ ਭੀਖੀ, ਭੀਖੀ ਕੋਲਡ ਡਰਿੰਕ ਲੈਣਾ ਸੀ, ਤੇ ਉਹ ਕਹਿੰਦੇ ਆ ਗਰਮ ਆਗਾ। ਤੇ ਹੁਣ ਆਪਾਂ ਇੱਥੇ ਕੋਲਡ ਡਰਿੰਕ ਲੈਂਦੇ ਆ। ਬੱਬੂ ਗਈ ਆ ਕੋਲਡ ਡਰਿੰਕ ਲੈਣ, ਉਹ ਗਈ।
ਸਤਿਨਾਮ ਸ੍ਰੀ ਵਾਹਿਗੁਰੂ। ਹੁਣ ਆਪਾਂ ਚੀਮੇ ਮੰਡੀ ਪਹੁੰਚ ਗਏ, ਜਿੱਥੇ ਸੰਤ ਬਾਬਾ ਅਤਰ ਸਿੰਘ ਜੀ ਦਾ ਗੁਰਦੁਆਰਾ। ਉੱਥੇ ਉਹ ਸਾਹਮਣੇ ਹੈਗਾ ਇਤਿਹਾਸਿਕ ਗੇਟ। ਤੇ ਚਲੋ ਆਪਾਂ ਫਿਰ ਤੁਹਾਡੇ ਕਰਾਉਣੇ ਆ ਦਰਸ਼ਨ ਗੁਰੂ ਘਰ 'ਚ ਜਾ ਕੇ। ਬਣੇ ਰਹੋ ਵੀਡੀਓ ਦੇ ਨਾਲ। ਤੇ ਹੁਣ ਆਪਾਂ ਗੇਟ ਦੇ ਹੋ ਗਏ ਸੀਗੇ, ਗੁਰਦੁਆਰੇ ਦੇ ਗੇਟ ਦੇ ਅੰਦਰ। ਤੇ ਇੱਥੇ ਆਪਾਂ ਗੱਡੀ ਲਾਉਣੇ ਆ ਪਾਰਕਿੰਗ 'ਚ। ਗੱਡੀ ਪਾਰਕਿੰਗ 'ਚ ਲਾ ਕੇ ਆਪਾਂ ਬਣਵਾਏ ਪਕੌੜੇ। ਹੁਣ ਚੱਲਦੇ ਹਾਂ ਮੱਥਾ ਟੇਕਣ। ਆਹ ਕਰੋ ਦਰਸ਼ਨ ਸਰੋਵਰ ਦੇ। ਤੇ ਅਸੀਂ ਗੁਰੂ ਘਰ ਦਾ ਲੰਗਰ ਹਾਲ 'ਚ ਵਧੀਆ ਦਰਸ਼ਨ ਕਰੋ। ਸਤਿਨਾਮ ਸ੍ਰੀ ਵਾਹਿਗੁਰੂ। ਬਾਬਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਸਭ ਦੇ ਅੰਗ ਸੰਗ ਸਹਾਈ ਹੋਵੇ। ਤੇ ਆਪਾਂ ਹੁਣ
ਨਾਲੇ ਤਾਰੀਫ ਕਰਦੀਆਂ ਨੇ। ਲੈ ਦੱਸੀਂ ਭਾਈ ਭਗਵੰਤ ਸਿਆਂ, ਕਿਵੇਂ ਸਿਫਤ, ਕਿਵੇਂ ਤਾਰੀਫ ਕਰਦੀਆਂ ਨੇ।
ਤੇ ਫਿਰ ਆਪਾਂ ਦਰਬਾਰ ਬਾਹਰੇ ਆ ਗਏ ਸੀਗੇ ਸਰੋਵਰ ਕੋਲੇ, ਇੱਧਰ ਮੱਥਾ ਟੇਕ ਕੇ। ਤੇ ਇੱਥੇ ਮਾਸਲੀਆਂ ਬਹੁਤ ਨੇ, ਜਵਾਕ ਖੇਡ ਰਹੇ ਸੀ ਮਾਸਲੀਆਂ ਨਾਲ।
ਗੁਰੂ ਘਰ ਹੁਣ ਟੇਕ ਲਿਆ ਸੀ ਮੱਥਾ। ਲਓ ਜੀ, ਆਪਾਂ ਮੱਥਾ ਟੇਕ ਲਿਆ ਸੀ। ਮੱਥਾ ਟੇਕ ਕੇ ਹੁਣ ਆਪਾਂ ਆ ਗਏ ਸੀਗੇ ਗੁਰੂ ਘਰ ਤੋਂ ਬਾਹਰ। ਇੱਥੇ ਚੀਮੇ ਸ਼ਹਿਰ ਦੇ ਵਿੱਚ ਅੰਬ ਲੈਣ ਲਈ।
ਹੁਣ ਅਸੀਂ ਪਹੁੰਚ ਗਏ ਸੀ ਨਾਨਕਿਆਂ ਦੇ ਘਰੇ। ਨਾਨਕਿਆਂ ਦੇ ਆ ਗਏ, ਮਾਮੇ ਦੇ ਮੁੰਡੇ ਦੇ ਕਬੂਤਰ ਰੱਖੇ ਹੋਏ ਨੇ ਉਹ ਅਸੀਂ। ਫਿਰ ਅਸੀਂ ਬਣਾਇਆ ਪਾਸਤਾ। ਪਾਸਤਾ ਬਣਾ ਕੇ ਤੇ ਫਿਰ ਅਸੀਂ ਪਾਸਤਾ ਬਣਾ ਕੇ ਉਹ ਤੋਂ ਬਾਅਦ ਪੀਤਾ ਸ਼ੇਕ, ਬਨਾਨਾ, ਆਹ ਮੈਂਗੋ ਸ਼ੇਕ ਬਣਾ ਕੇ, ਇਹ ਮੈਂਗੋ ਸ਼ੇਕ। ਤੇ ਫਿਰ ਮੈਂਗੋ ਸ਼ੇਕ ਪੀ ਕੇ ਅਸੀਂ ਵਾਪਸ ਘਰ ਨੂੰ ਰੈਡੀ ਹੋ ਗਏ। ਰਸਤੇ 'ਚ ਆ ਗਏ ਸੀ ਅਸੀਂ ਨਾਨਕਿਆਂ ਦੇ ਘਰ ਨੂੰ। ਨਾਨਕਿਆਂ ਦੇ ਘਰੋਂ ਤੁਰ ਪਏ ਸੀ।
ਆਹ ਜੀ ਨਾਨਕਿਆਂ ਦਾ ਖੇਤ, ਇੱਥੇ ਟਿਕਦਾ ਮੱਥਾ। ਉਹ ਸਾਹਮਣੇ ਉਹ ਜਗ੍ਹਾ ਰਹਿ ਗਈ। ਮੰਮੀ ਜਾ ਰਹੀ ਹੈ ਮੱਥਾ ਟੇਕਣ।
ਤੁਹਾਨੂੰ ਮਿਲਦੇ ਹਾਂ ਰਸਤੇ 'ਚ। ਰਸਤੇ 'ਚ ਲੈਤੇ ਨਿੰਬੂ।
ਤੇ ਨਿੰਬੂ ਲੈ ਕੇ ਚਲੋ ਜੀ, ਚੱਲਦੇ ਹਾਂ। ਹੁਣ ਆਪਾਂ ਆਉਂਦੇ ਹਾਂ ਪਿੰਡ ਨੂੰ, ਘਰੇ ਆਵਾਂਗੇ। ਚਲੋ, ਧੰਨਵਾਦ। ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਆ ਕਰੋ ਜੇ ਬਲੌਗ ਵਧੀਆ ਲੱਗਦੇ ਆ। ਤੇ ਆਪਣੇ ਬਲੌਗਾਂ ਨੂੰ ਪਿਆਰ ਦਿਆ ਕਰੋ। ਤੇ ਚਲੋ ਜੀ, ਹੁਣ ਆਪਾਂ ਆ ਗਏ ਸੀ ਘਰ ਵਾਲੇ ਰਾਹ 'ਤੇ। ਹੁਣ ਆਪਾਂ ਮੁੜ ਗਏ ਇੱਥੋਂ ਆਪਦੇ ਘਰ ਦਾ ਮੋੜ। ਤੇ ਹੁਣ ਖੋਲ੍ਹ ਗਏ ਮੰਮੀ ਗੇਟ,
ਲਓ ਜੀ, ਹੁਣ ਆਪਾਂ ਖੋਲ੍ਹਦੇ ਤੇ ਬਾਹਰ ਸਿੱਧਾ ਐਂਟਰ ਕਰ ਗਏ ਹੁਣ ਆਪਾਂ ਇੱਥੋਂ ਘਰੇ।
ਗੇਟ ਖੋਲ੍ਹਣਗੇ ਤੇ
ਹੁਣ ਗੱਡੀ ਵਾੜਦੇ ਆ ਇੱਥੋਂ ਅੰਦਰ। ਆਓ ਆਪਣੀ ਰਿੱਕੀ ਆ ਫਿਰਦੀ ਐ ਰਿੱਕੀ। ਮੋਬਾਈਲ ਵੀ ਆ ਪਿਆ, ਆ ਰੁਮਾਲ ਵੀ ਲਈ ਆ। ਇੱਥੇ ਕਿਉਂ ਕਰਦੀ ਆ? ਆਪਣਾ ਗਰੀਬ ਨਿਵਾਸ।
ਨਾਨਕੇ ਤੋਂ ਜਾ ਕੇ ਆਪਾਂ ਆ ਗਏ ਸੀਗੇ ਘਰੇ ਤੇ ਕਾਫੀ ਟਾਈਮ ਪਾਣੀ ਪੂਣੀ ਪੀ ਕੇ ਹੁਣ ਆਪਾਂ ਆ ਕੇ ਬਹਿ ਗਏ ਸੀ ਬਾਹਰੇ ਪੱਥਰ ਜਿਹੇ 'ਤੇ। ਤੇ ਜੇ ਆਪਣਾ ਬਲੌਗ ਚੰਗਾ ਲੱਗੇ, ਬਲੌਗ ਨੂੰ ਕਰੋ ਲਾਈਕ, ਸ਼ੇਅਰ, ਕਮੈਂਟ ਤੇ ਸ਼ੇਅਰ ਕਰਿਆ ਕਰੋ ਗਰੁੱਪਾਂ 'ਚ, WhatsApp ਗਰੁੱਪਾਂ 'ਤੇ। ਫੈਮਿਲੀ ਬਲੌਗ ਹੁੰਦੇ ਨੇ। ਤੇ ਆਪਣੇ ਵੱਧ ਤੋਂ ਵੱਧ ਚੈਨਲ ਨੂੰ ਪਿਆਰ ਦਿਓ ਤੇ ਫੇਸਬੁੱਕ 'ਤੇ ਢਿੱਲੋਂ ਪੰਜਾਬੀ ਬਲੌਗਰ ਨੂੰ ਵੀ ਫੋਲੋ ਕਰੋ ਤੇ ਸਨੈਪਚੈਟ ਸਾਰਿਆਂ ਦੇ ਆਪਾਂ ਨੂੰ ਤਾਂ ਹਾਂ ਤੁਹਾਨੂੰ ਦੱਸਿਆ ਹੋਇਆ, ਆਈਡੀਆਂ ਮੈਂਸ਼ਨ ਕੀਤੀਆਂ ਹੁੰਦੀਆਂ ਨੇ ਤੇ ਥੰਬਨੇਲ ਦੇ ਵਿੱਚ ਜਾ ਕੇ ਫੋਲੋ ਕਰੋ। ਤੇ ਜੇ ਬਲੌਗ ਵਧੀਆ ਲੱਗਿਆ, ਕਮੈਂਟ ਕਰ ਦਿਆ ਕਰੋ ਬਾਈ ਬਣ ਕੇ। ਧੰਨਵਾਦ। ਬਾਬਾ ਮਿਹਰ ਭਰਿਆ ਹੱਥ ਰੱਖੇ ਸਭ 'ਤੇ।